ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਕੱਟਣ ਲੱਗੇ ਹਾਂ ਸੱਤੂ ਦੇ ਵਾਲ। ਸੱਤੂ ਝਾਕਦਾ, ਇਹ ਵਾਲ ਕਟਾਉਣ ਲੱਗਿਆ ਸੱਤੂ। ਦਾੜ੍ਹੀ ਦੂੜੀ ਆ ਜਮਾ ਇਹਦੀ ਆਪਾਂ ਕੱਟ ਦੇਣੀ ਹੈ।
ਚੱਲ
ਤੇ ਕਰਦੇ ਆ ਸ਼ੁਰੂ। ਆਹ ਇਹਨੂੰ ਸੈਟਅਪ ਲਾਤਾ ਆਪਾਂ, ਇੱਥੇ ਕਟਾਉਂਦੇ ਆ। ਬੈਠ ਤੇ ਦਿਖਾਉਂਦੇ ਆ ਤੁਹਾਨੂੰ ਕੱਟ ਕੇ। ਹੁਣ ਇਹਨੂੰ ਆਪਾਂ ਜੀ ਲੱਗੇ ਆ ਨਵਾਉਣ ਤੇ ਹੁਣ ਤੁਹਾਨੂੰ ਨਵਾ ਕੇ ਦਿਖਾਉਂਦੇ ਆ। ਬਸ ਬਸ ਨਵਾ ਲਈਏ।
ਦੇਖੋ ਉਸਤਾਦ।
ਜ਼ੂਮ ਤਾਂ ਨਹੀਂ ਹੋਣਾ।
ਲੈ। ਇਹ ਕੀ ਹੂੰ ਹੂੰ।
ਰਾਜਗੁਰੂ ਬਣਾਤਾ ਜੀ।
ਚੱਲ ਜਾ ਭੱਜ।
ਮੁੱਛਾਂ ਚੱਕ ਲਾ, ਹਾਂ ਮੁੱਛਾਂ।
ਹਟ ਜਾ।
ਮੁੱਛਾਂ ਮੋੜ ਲਾ ਮੁੱਛਾਂ। ਤਾਂ ਮੁੱਛਾਂ ਤਾਂ ਗੁੰਡੀਆਂ ਕਰੋ।
ਨਾ ਕਰ ਓਏ, ਤੂੰ ਪੈ ਕਰ।
ਕੰਬਦਾ ਕਰ।
ਚੱਲ ਜਾ ਭੱਜ ਜਾ ਹੁਣ।
ਕੱਪੜੇ ਦਾ ਪਾ ਦੋ ਉਹਦੇ।
ਸੱਤੂ, ਤੇਰੇ ਆਹ ਦਿਲ ਕਿਹਨੇ ਬਣਾਇਆ ਓਏ ਢੂਈ ਤੇ? ਆ ਦਿਖਾ ਸੱਤੂ ਦੇ ਢੂਈ ਤੇ ਦਿਲ ਓਏ।
ਸੱਚੀ ਬਣਾਇਆ, ਟੈਟੂ ਦਾ ਬਣਾਇਆ ਨਾ।
ਹਾਂ, ਬਾਹਰ ਦੇ ਦੇ।
ਵਾਲ ਰਹਿ ਗਏ, ਵਾਲ ਆਪਾਂ ਕੱਲ੍ਹ ਨੂੰ ਕੱਟਾਂਗੇ।
ਆ ਨਵੇਂ ਸੈੱਟ ਦੇ ਹੋ ਗਏ।
ਨਹੀਂ ਕੱਟਣੇ ਵਾਲ ਸਿਰ ਤੋਂ।
ਕੁੱਤਿਆਂ ਵਾਲੀ ਮਸ਼ੀਨ
ਅੱਜ।
ਨਹੀਂ, ਆਪਾਂ ਨਾ ਲੱਗ ਜਾਈ ਸੈੱਟ ਦੀ।
ਹਾਂ, ਇਹ ਤਾਂ ਭਰਨ ਲੱਗ ਗਈ ਬਸ। ਚੱਲ ਬਸ।
ਇੱਧਰ ਤਾਂ ਤੱਕ ਬਾਹਰ।